ਲੋਕੀ ਟੀਸੀ ਤੇ ਚੜ੍ਹਿਆਂ ਨੂੰ ਵੇਖਦੇ ਆ, ਪਰ ਟੀਸੀ ਤੇ ਚੜ੍ਹਦਿਆਂ ਨੂੰ ਨਹੀਂ ਦੇਖਦੇ। ਸਾਰੇ ਕਹਿੰਦੇ ਆ 7 ਸੀਜ਼ ਦੇ ਬੈਕ ਟੂ ਬੈਕ ਵੀਜ਼ਾਸ ਆ ਰਹੇ ਨੇ, ਬੈਕ ਟੂ ਬੈਕ ਇੰਨੀਆਂ ਕੰਟਰੀਆਂ ਦੇ ਕੰਮ ਕਰ ਰਹੇ ਨੇ, ਮੁੰਡੇ ਵਧੀਆ ਸੈੱਟ ਕਰ ਰਹੇ ਨੇ। ਪਰ ਜਦੋਂ ਅਸੀਂ ਇਹ ਚੀਜ਼ ਨੂੰ ਸਿੱਖੇ ਆ, ਸਟਰਗਲ ਕੀਤਾ, ਹਰ ਇੱਕ ਚੀਜ਼ ਨੂੰ ਸਮਝੇ ਆ, ਉਹ ਸਟੋਰੀ ਕਿਸੇ ਨੂੰ ਨਹੀਂ ਪਤਾ। ਅਸੀਂ ਇਹ ਕਿੰਨੇ ਨੁਕਸਾਨ ਖਾ ਕੇ, ਕਿੰਨੇ ਅਸੀਂ ਧੋਖੇ ਖਾ ਕੇ ਇਸ ਲੈਵਲ ਤੱਕ ਪਹੁੰਚੇ ਕਿ ਅੱਜ ਤੁਹਾਨੂੰ ਅਸੀਂ ਸਰਵ ਕਰ ਰਹੇ ਹਾਂ। ਅੱਜ ਜਦੋਂ ਅਸੀਂ ਉਹ ਚੀਜ਼ ਦਾ ਰਿਜ਼ਲਟ ਦੇਖਦਾ, ਸਾਰੇ ਕਹਿੰਦੇ ਆ ਓਹੋ ਹੋ, ਉਦੋਂ ਨਜ਼ਰਾਂ ਵੀ ਲਾਉਂਦੇ ਆ ਤੇ ਲੱਤਾਂ ਵੀ ਖਿੱਚਦੇ ਆ ਤੇ ਕਈ ਆਪਣੇ ਹੀ ਤੁਹਾਨੂੰ ਇਹ ਡੋਬਣ ਨੂੰ ਫਿਰਦੇ, ਯਾਰ ਇਹ ਚੜ੍ਹ ਕਿਵੇਂ ਗਿਆ। ਸੋ ਸਟਰਗਲ ਜ਼ਰੂਰ ਦੇਖਿਆ ਕਰੋ, ਕਿਵੇਂ ਉਹ ਟੀਸੀ ਤੇ ਚੜ੍ਹਿਆ, ਕਿੰਨੀ ਵਾਰੀ ਸਾਡੇ ਪੈਰਾਂ ਦੇ ਵਿੱਚ ਜਿਹੜੇ ਹੈ ਕੱਚ ਖੁੱਭੇ ਨੇ, ਕਿੰਨੀ ਵਾਰੀ ਸਾਨੂੰ ਧੋਖੇ ਮਿਲੇ ਨੇ, ਕਿੰਨੀ ਵਾਰੀ ਅਸੀਂ ਡਿੱਗੇ ਆ। ਅੱਜ ਮਹਾਰਾਜ ਨੇ ਸਾਡੇ ਅੱਜ ਇੰਨੀ ਚੜ੍ਹਦੀ ਕਲਾ ਬਖਸ਼ੀ ਆ, ਤੁਹਾਡੀਆਂ ਦੁਆਵਾਂ ਨੇ ਸਾਨੂੰ ਇੱਥੇ ਤੱਕ ਪਹੁੰਚਾਇਆ। ਤੁਸੀਂ ਇੰਨਾ ਪਿਆਰ ਕਰ ਰਹੇ ਹੋ, ਤੁਸੀਂ ਜਿਹੜੇ ਸਾਡੇ ਬੈਕ ਟੂ ਬੈਕ ਵੀਜ਼ੇ ਦੇਖ ਰਹੇ ਹੋ, ਇਹ ਉਹਨਾਂ ਦੀਆਂ ਦੁਆਵਾਂ ਵੀ ਆ ਜਿਹੜੇ ਆਲਰੇਡੀ ਅਸੀਂ ਆਪਣੇ ਚੰਗੀ ਨੀਅਤ ਨਾਲ ਸੈੱਟ ਕਰ ਚੁੱਕੇ ਹਾਂ। ਕਿਉਂਕਿ ਜਦੋਂ ਉਹ ਅਰਦਾਸ ਕਰਦੇ ਆ ਕਿ ਵੀ ਅਸੀਂ ਇੱਥੇ ਵਧੀਆ ਸੈੱਟ ਹੋ ਗਏ ਜਾਂ ਉਹ ਆਪਣੀ ਲਾਈਫ ਦੇ ਵਿੱਚ ਕੁਝ ਲੈਂਦੇ ਆ, ਉਹਦੇ ਵਿੱਚ ਮਹਾਰਾਜ ਵੀ ਸਾਡੇ ਲਈ ਦੁਆਵਾਂ ਹੋ ਜਾਂਦੀਆਂ ਨੇ, ਕਿਉਂਕਿ ਉਹ ਕਹਿੰਦੇ ਵੀ ਜਿਹਦੇ ਥਰੂ ਆਏ ਆ ਹਮੇਸ਼ਾ ਜਰੀਆ ਤਾਂ ਉਹ ਆਪਾਂ ਉਹਨੂੰ ਯਾਦ ਤਾਂ ਰੱਖਦੇ ਆ। ਸੋ ਨੀਅਤ ਚੰਗੀ ਹੋਣੀ ਜ਼ਰੂਰੀ ਆ। ਜੇ ਤੁਸੀਂ ਸਾਡੀ ਬਰਾਬਰੀ ਨਹੀਂ ਕਰ ਸਕਦੇ ਤਾਂ ਬਦਖੋਈ ਨਾ ਕਰੋ, ਸਗੋਂ ਅਸੀਂ ਤਾਂ ਇਹ ਕਹਿੰਦੇ ਆ ਤੁਸੀਂ ਵੀ ਚੜ੍ਹਦੀ ਕਲਾ 'ਚ ਰਹੋ, ਸਿੱਖੋ ਤੇ ਕਿਸੇ ਨੂੰ ਆਪਾਂ ਸਰਵ ਕਰੀਏ ਤਾਂ ਕਿ ਤੁਹਾਡੀ ਸਰਵਿਸ ਦੇ ਨਾਲ ਕੋਈ ਹੋਰ ਕੋਈ ਕਿਸੇ ਦਾ ਫਿਊਚਰ ਬਣ ਸਕੇ ਤੇ ਉਹ ਆਪਣੀ ਲਾਈਫ ਦੇ ਵਿੱਚ ਸੈੱਟ ਹੋ ਸਕੇ ਤੇ ਉਹ ਆਪਣੀ ਦੁਆਵਾਂ ਵਿੱਚ ਤੁਹਾਨੂੰ ਵੀ ਸ਼ਾਮਲ ਕਰ ਸਕੇ। ਸੋ ਦੁਆਵਾਂ ਲੈਣੀਆਂ ਬੜੀਆਂ ਔਖੀਆਂ ਨੇ ਅੱਜ ਦੇ ਟਾਈਮ ਦੇ ਵਿੱਚ। ਬਦਦੁਆਵਾਂ ਤਾਂ ਅੱਧਾ ਮਿੰਟ ਲੱਗਦਾ, ਕਿਸੇ ਦਿਲ ਦੁਖਾ ਲਓ ਤੇ ਬਦਦੁਆਵਾਂ ਮਿਲ ਜਾਂਦੀਆਂ ਨੇ। ਬਹੁਤ ਸੋਚ ਸੋਚ ਕੇ, ਪੋਚ ਪੋਚ ਕੇ ਪੈਰ ਰੱਖਣਾ ਪੈਂਦਾ ਤਾਂ ਕਿ ਸਾਡੇ ਤੋਂ ਕੋਈ ਗਲਤੀ ਨਾ ਹੋ ਜਾਵੇ। ਬਹੁਤ ਕੰਪਨੀਆਂ ਨੂੰ ਚੰਗੀ ਤਰ੍ਹਾਂ ਚੈੱਕ ਕਰਦੇ ਹਾਂ, ਫਿਰ ਤੁਹਾਡਾ ਕੰਮ ਕਰਾ ਕੇ ਦਿੰਦੇ ਹਾਂ। ਹੁਣ ਐਵੇਂ ਨਹੀਂ ਸਾਨੂੰ ਸਾਰੇ portugal ਦੇ ਵਿੱਚ ਕਹਿੰਦੇ ਆ ਕਿ ਵੀ ਜੇ ਕੰਮ ਕਰਾਉਣਾ 7 ਸੀਜ਼ ਕੋਲੇ ਜਾਓ, portugal ਦਾ ਰੈਜ਼ੀਡੈਂਸੀ ਵੀਜ਼ਾ ਅਸੀਂ ਇੱਥੋਂ ਕਰ ਰਹੇ ਹਾਂ। croatia ਕੰਟਰੀ ਦੇ ਵਿੱਚ ਅਸੀਂ ਕਿੰਨੇ ਬੱਚੇ ਸੈੱਟ ਕਰ ਚੁੱਕੇ ਹਾਂ, ਤੁਸੀਂ ਸਕਸੈਸ ਸਟੋਰੀਆਂ ਦੇਖੀਆਂ, ਉਹਨਾਂ ਦੇ ਰਿਵਿਊ ਵੀਡੀਓ ਵੀ ਦੇਖੀਆਂ। bulgaria ਦੇ ਵਿੱਚ ਏਅਰਪੋਰਟ ਦੇ ਕੰਮ, ਡਿਲੀਵਰੀ ਵਾਲੇ ਕੰਮ ਜਾਂ ਕੰਸਟਰਕਸ਼ਨ ਦੇ ਕੰਮਾਂ 'ਚ ਕਿੰਨੇ ਬੱਚੇ ਸੈੱਟ ਹੋ ਚੁੱਕੇ ਆ, slovenia 'ਚ ਸੈੱਟ ਹੋ ਚੁੱਕੇ ਆ। ਇਹ ਸਾਨੂੰ 18 ਸਾਲ ਦੀ ਸਾਡੀ ਜਰਨੀ ਆ, ਇਹ ਜਰਨੀ ਤੁਹਾਡੇ ਨਾਲ ਆ। ਸੋ ਇੱਦਾਂ ਹੀ ਸਾਡੇ ਲਈ ਦੁਆਵਾਂ ਕਰਦੇ ਰਹੋ, ਆਪਣੀ ਫੈਮਿਲੀ ਵਿੱਚ ਸਾਨੂੰ ਸ਼ਾਮਲ ਕਰਦੇ ਰਹੋ ਤੇ ਸਾਡੀ ਵੀਡੀਓ ਨੂੰ ਉਹਨਾਂ ਤੱਕ ਜ਼ਰੂਰ ਪਹੁੰਚਾਉਂਦੇ ਰਹੋ। ਜਦੋਂ ਤੁਹਾਨੂੰ ਸਾਨੂੰ ਇੱਦਾਂ ਲੱਗਦਾ ਨਾ ਕਿ ਜਿਹੜੇ ਕਹਿੰਦੇ ਆ ਕਿ ਸਾਨੂੰ ਤੁਹਾਡਾ ਨਾ ਰੈਫਰੈਂਸ ਬਾਹਰੋਂ ਮਿਲਿਆ ਸੀ, ਉਹ ਕਹਿੰਦੇ ਵੀ ਜੇ ਕੰਮ ਕਰਾਉਣਾ ਉਹ ਪ੍ਰੀਤ ਭਾਜੀ ਕੋਲੇ ਚੱਲ ਜਾ, ਉਹ ਬੜਾ ਮਾਣ ਮਹਿਸੂਸ ਹੁੰਦਾ ਕਿ ਅਸੀਂ ਵਧੀਆ ਕੰਮ ਕਰ ਰਹੇ ਹਾਂ। ਤੁਸੀਂ ਉਹ ਜਿਹੜੀ ਹੌਸਲਾ ਅਫਜ਼ਾਈ ਕਰਦੇ ਹੋ, ਸ਼ੇਅਰ ਕਰਦੇ ਹੋ, ਚੰਗੇ ਲੋਕਾਂ ਤੱਕ ਜਿਹੜੇ ਸਾਡੇ ਤੱਕ ਪਹੁੰਚਾਉਂਦੇ ਹੋ, ਚੰਗੇ ਲੋਕਾਂ ਤੱਕ ਉਹ ਵੀਡੀਓ ਪਹੁੰਚਾਉਂਦੇ ਹੋ, ਉਹ ਸਾਡੇ ਕੋਲੇ ਆ ਕੇ ਉਹਨਾਂ ਦੀ ਅੱਖਾਂ ਦੇ ਵਿੱਚ ਉਹ ਹੁੰਦਾ ਕਿ ਯਾਰ ਇਹ ਵਾਕਈ ਕਿਸੇ ਰੈਫਰੈਂਸ ਦੇ ਥਰੂ ਆਇਆ, ਇਹ ਐਵੇਂ ਨਹੀਂ ਆਇਆ, ਤੁਰਿਆ ਫਿਰਿਆ ਨਹੀਂ ਆਇਆ, ਇਹਨੂੰ ਨੌਲੇਜ ਵੀ ਆ, ਵਿਸ਼ਵਾਸ ਕਰਕੇ ਆਇਆ। ਉਹ ਪਤਾ ਲੱਗ ਜਾਂਦਾ ਉਹਦੀ ਅੱਖਾਂ ਤੋਂ, ਉਹਦੇ ਮੱਥੇ ਤੋਂ, ਉਹਦੇ ਬੋਲਣ ਦੇ ਢੰਗ ਤੋਂ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਹੀ ਤਾਂ ਕਹਿੰਦਾ ਹੁੰਦਾ ਕਿ ਟੀਸੀ ਤੇ ਚੜ੍ਹਿਆਂ ਨੂੰ ਨਾ ਦੇਖਿਆ ਕਰੋ, ਕਿਵੇਂ ਅਸੀਂ ਚੜ੍ਹੇ ਹਾਂ ਉਹ ਜ਼ਰੂਰ ਦੇਖਿਆ ਕਰੋ, ਉਹਦੀ ਸਟਰਗਲ ਦੇਖਿਆ ਕਰੋ। ਇਹ 18 ਸਾਲ ਦੀ ਜਰਨੀ ਤੁਹਾਡੇ ਨਾਲ ਆ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਤੁਸੀਂ ਸਾਨੂੰ ਇੰਨਾ ਪਿਆਰ ਕਰਦੇ ਹੋ, ਸਾਨੂੰ ਬੜੀ ਖੁਸ਼ੀ ਹੁੰਦੀ ਆ, ਸਾਡੇ ਮਾਪਿਆਂ ਨੂੰ ਬੜੀ ਖੁਸ਼ੀ ਹੁੰਦੀ ਆ ਕਿ ਸਾਡੇ ਬੱਚੇ ਅੱਜ ਬਹੁਤ ਵਧੀਆ ਸੈੱਟ ਨੇ ਤੁਹਾਡੀਆਂ ਦੁਆਵਾਂ ਨਾਲ। ਬਹੁਤ ਬਹੁਤ ਧੰਨਵਾਦ। ਪ੍ਰੋਬਲਮ ਸਾਨੂੰ ਆਉਂਦੀ ਆ, ਸਭ ਨੂੰ ਆਉਂਦੀ ਆ। ਜਿਹੜਾ ਬੰਦਾ ਇੱਥੇ ਜਨਮ ਲਿਆ, ਜਿਹਨੇ ਇਸ ਜੂਨੀ ਦੇ ਵਿੱਚ, ਉਹਨੂੰ ਪ੍ਰੋਬਲਮਸ ਆਉਂਦੀਆਂ ਨੇ, ਪਰ ਜਿਹੜਾ ਪ੍ਰੋਬਲਮ 'ਚੋਂ ਨਿਖਰ ਕੇ ਅੱਗੇ ਵੱਧਦਾ ਵਾ, ਉਹੀ ਮਹਾਰਾਜ ਉਹਨੂੰ ਹੀ ਕੋਈ ਨਾ ਕੋਈ ਪ੍ਰਸ਼ਾਦ ਦੇ ਰੂਪ ਦੇ ਵਿੱਚ ਐਦਾਂ ਮਾਣ ਮਹਿਸੂਸ ਹੁੰਦਾ। ਜਦੋਂ ਸਾਨੂੰ ਦਿੱਲੀ ਹੋਰ ਜਦੋਂ ਆਪਾਂ ਬਾਹਰਲੇ ਮੁਲਕਾਂ 'ਚ ਵੀ ਜਾਂਦੇ ਹਾਂ, ਉੱਥੇ ਵੀ ਸਾਨੂੰ ਕੋਈ ਨਾ ਕੋਈ ਜਾਣਦਾ ਨਿਕਲ ਆਉਂਦਾ। ਇਹ ਧਰਤੀ ਬਹੁਤ ਛੋਟੀ ਆ, ਜੋ ਬੀਜੋਗੇ ਉਹ ਵੱਢਣਾ ਪੈਣਾ। ਹਰ ਥਾਂ 'ਤੇ ਤੁਹਾਨੂੰ ਕੋਈ ਨਾ ਕੋਈ ਅੱਗੇ ਮਿਲ ਜਾਣਾ। ਸੋ ਆਪਣਾ ਧਿਆਨ ਨਾਲ ਚੰਗਾ ਸਰਵ ਕਰੋ, ਚੰਗਾ ਮਿਲੂਗਾ। ਕਿਸੇ ਦੀਆਂ ਲੱਤਾਂ ਖਿੱਚਣ ਨਾਲੋਂ ਆਪਣੇ ਕੰਮ 'ਤੇ ਫੋਕਸ ਕਰੋ। ਕੋਈ ਨਾ ਕੋਈ ਸਕਿੱਲ ਜ਼ਰੂਰ ਸਿੱਖੋ, ਕੋਈ ਨਾ ਕੋਈ ਆਪਣੇ ਦਿਮਾਗ ਦੇ ਵਿੱਚ ਨਵੀਂ ਉਪਜ ਲੈ ਕੇ ਆਓ, ਤਾਂ ਕਿ ਤੁਹਾਨੂੰ ਤੇ ਤੁਹਾਡੀ ਫੈਮਿਲੀ ਨੂੰ ਤੁਹਾਡੇ 'ਤੇ ਹੀ ਮਾਣ ਹੋਵੇ। ਜਦ ਤੱਕ ਤੁਸੀਂ ਆਪਣੇ ਆਪ 'ਤੇ ਮਾਣ ਨਹੀਂ ਨਾ ਕਰਦੇ ਕਿ ਹਾਂਜੀ ਮੈਂ ਕੰਮ ਵਧੀਆ ਕਰ ਰਿਹਾ, ਉਦੋਂ ਤੱਕ ਹੋਰ ਕਿਸੇ ਨੇ ਮਾਣ ਨਹੀਂ ਕਰਨਾ। ਸੋ ਪਹਿਲਾਂ ਤੁਸੀਂ ਆਪਣੇ ਅੰਦਰ ਨੂੰ ਜਵਾਬ ਦੇਣਾ, ਫਿਰ ਕਿਸੇ ਨੂੰ ਜਵਾਬ ਦੇਣਾ। ਸੋ ਇੱਦਾਂ ਹੀ ਸਾਡੇ ਨਾਲ ਜੁੜੇ ਰਹੋ, ਇੱਦਾਂ ਹੀ ਪਿਆਰ ਕਰਦੇ ਰਹੋ। ਮੇਰੇ ਕੋਲ ਵਰਡਸ ਨਹੀਂ ਹੈਗੇ। ਧੰਨਵਾਦ।